ਇਸ ਵੇਲੇ ਦੀ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਪ ਵਿਧਾਇਕ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਲੁਧਿਆਣਾ ਪੱਛਮੀ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਦੀ ਦੇਰ ਰਾਤ ਗੋਲੀ ਲੱਗਣ ਕਾਰਨ ਮੌਤ ਹੋਈ ਹੈ। ਤੇ ਉੱਥੇ ਹੀ ਦੱਸ ਦਈਏ ਕਿ ਵਿਧਾਇਕ ਦੇ ਪਰਿਵਾਰਾਂ ਦਾ ਦਾਅਵਾ ਹੈ ਕਿ ਗਲਤੀ ਦੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਸਿਰ ਵਿੱਚ ਗੋਲੀ ਮਾਰ ਲਈ ਹੈ। ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਲੁਧਿਆਣਾ ਪੱਛਮੀ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਦੀ ਸ਼ੁੱਕਰਵਾਰ ਦੇਰ ਰਾਤ ਗੋਲੀ ਲੱਗਣ ਕਾਰਨ ਮੌਤ ਹੋਈ ਹੈ। ਤਾਂ ਦੱਸ ਦਈਏ ਕਿ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ Deputy Commissioner of Police Jaskaran Singh Teja ਨੇ ਕਿਹਾ ਹੈ, ਉਹਨਾਂ ਨੇ ਗਲਤੀ ਨਾਲ ਆਪਣੇ ਆਪ ਨੂੰ ਗੋਲੀ ਮਾਰ ਜੋ ਉਹਨਾਂ ਸਿਰ ਵਿੱਚ ਜਾ ਲੱਗੀ ਹੈ ਤੇ ਉਹਨਾਂ ਨੂੰ ਤੁਰੰਤ ਡੀਐਮਸੀ ਹਸਪਤਾਲ ਲਿਜਾਇਆ ਗਿਆ ਹੈ, ਜਿੱਥੇ ਕਿ ਡਾਕਟਰਾਂ ਦੇ ਵੱਲੋਂ ਵਿਧਾਇਕ ਗੁਰਪ੍ਰੀਤ ਗੋਗੀ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਉੱਥੇ ਹੀ ਉਹਨਾਂ ਦੀ ਮ੍ਰਿਤਕ ਦੇਹ ਨੂੰ ਡੀਐਮਸੀ ਹਸਪਤਾਲ ਦੇ ਮੁਰਦਾ ਘਰ ਵਿੱਚ ਰੱਖਿਆ ਗਿਆ ਹੈ। ਤਾਂ ਡੀਐਸਪੀ ਨੇ ਕਿਹਾ ਹੈ ਕਿ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਜਿਹੜੀ ਮੌਤ ਦੇ ਕੀ ਕਾਰਨ ਸੀ ਉਸ ਦੇ ਬਾਰੇ ਸਪਸ਼ਟ ਹੋਵੇਗਾ ਤੇ ਮਾਮਲੇ ਦੀ ਜਾਂਚ ਹੋ ਰਹੀ ਹੈ। ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਪ ਵਿਧਾਇਕ ਗੁਰਪ੍ਰੀਤ ਗੋਗੀ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ।
ਉਹ MLA ਆਪਣੇ ਗੁਰਪ੍ਰੀਤ ਗੋਗੀ ਜੀ ਜਿਹੜਾ ਉਹਨਾਂ ਦਾ ਜਦੋਂ ਇੱਥੋਂ ਇਹਨਾਂ ਨੂੰ ਲੈ ਕੇ ਗਏ ਆ ਤਾਂ ਹਸਪੀਟਲ ਜਿਹੜੇ ਬ੍ਰੌਟ ਡੈਡ ਡਿਕਲੇਅਰ ਕੀਤਾ ਗਿਆ, ਤਾਂ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹ ਡੀਐਮਸੀ ਹਸਪੀਟਲ ਮੋਰਚਰੀ 'ਚ ਰਖਾਈ ਗਈ ਹੈ। ਸਵੇਰੇ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਬਟ ਜੋ ਸੀਨ ਆਫ ਕ੍ਰਾਈਮ ਵੀ ਅਸੀਂ ਦੇਖਿਆ ਤਾਂ ਫੈਮਿਲੀ ਦੇ ਦੱਸਣ ਮੁਤਾਬਿਕ ਜਿਹੜੇ ਉਹਨਾਂ ਦੇ ਉੱਥੇ ਕਿਚਨ 'ਚ ਕੰਮ ਕਰਦਾ ਵੀ ਉਹ ਵੈਪਨ ਜਿਹੜਾ ਐਕਸੀਡੈਂਟਲ ਫਾਇਰ ਜਿਹੜਾ ਇੱਕੋ ਫਾਇਰ ਹੋਇਆ ਜੋ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਗੋਲੀ ਲੱਗੀ ਹੈ ਗੋਲੀ, ਤਾਂ ਉਹਦੇ ਨਾਲ ਉਹਨਾਂ ਦਾ ਜਿਹੜਾ ਇਹ ਹੋਇਆ।
ਕੰਨ ਪੱਟੀ।
ਬਾਕੀ ਕਾਜ਼ ਆਫ ਡੈਥ ਔਰ ਸਾਰਾ ਜਿਹੜਾ ਸਵੇਰੇ ਪੋਸਟਮਾਰਟਮ ਕਲੀਅਰ ਹੋ ਜਾਊ।
ਜੀ।
ਸਰ, ਸਮੇਂ ਕੀ ਸੀ ਗੋਲੀ?
ਹਾਂਜੀ,
ਗੋਲੀ ਚੱਲੀ ਹੈ, ਸਮੇਂ ਕੀ ਸੀ?
ਟਾਈਮ ਕੀ ਸੀਗਾ ਸਮੇਂ?
ਤਕਰੀਬਨ 11:30 ਵਜੇ ਦਾ ਜੋ ਦੱਸ ਰਹੇ ਆ ਵੀ ਇਹ ਟਾਈਮ ਸੀ।
ਠੀਕ ਹੈ। ਤੇ ਸਰ, ਹੁਣ ਕੋਈ ਘਰ ਦੇ ਵਿੱਚ ਕਿਸ ਤਰੀਕੇ ਦੇ ਕੋਈ ਉਹ, ਜਿਸ ਤਰੀਕੇ ਨਾਲ ਮਤਲਬ ਕਿ ਕਿਹਾ ਜਾ ਰਿਹਾ ਵਾ ਕਿ ਡਿਪਰੈਸ਼ਨ 'ਚ ਸੀਗੇ ਕੁਛ?
ਗੋਲੀ ਲੱਗੀ ਕਿਹੜੀ ਸਾਈਡ ਆ?
ਨਹੀਂ, ਦੇਖੋ ਕੋਈ ਐਸੀ ਗੱਲ ਜਿਹੜੀ ਹਜੇ ਤੱਕ ਦੇਖਣ 'ਚ ਕੋਈ ਐਸੀ ਗੱਲ ਨਹੀਂ ਆਈ, ਬਟ ਉਹ ਆਪਣੇ ਰੂਮ 'ਚ ਸੀ, ਰੂਟੀਨ ਦੀ ਤਰ੍ਹਾਂ ਖਾਣਾ ਖਾਇਆ, ਜੋ ਉਹਨਾਂ ਰੂਟੀਨ ਸੀ ਉਸ ਤਰੀਕੇ ਨਾਲ ਹੀ ਸੀ, ਕੋਈ ਅਲੱਗ ਗੱਲ ਨਹੀਂ ਸੀ। ਬਟ ਉਹ ਜਿਹੜਾ ਐਕਸੀਡੈਂਟਲ ਦੱਸਣ ਮੁਤਾਬਿਕ ਜਿਹੜਾ ਐਕਸੀਡੈਂਟਲ ਫਾਇਰ ਹੋਣ ਦੇ ਨਾਲ ਜਿਹੜਾ ਉਹਨਾਂ ਦਾ ਹੋਇਆ ਤੇ ਉਹ।
ਹਾਂਜੀ ਅਰੋੜਾ ਸਾਹਿਬ। ਬਹੁਤ ਦੁਖਦਾਈ, ਬਹੁਤ ਮੰਦਭਾਗੀ ਖਬਰ ਹੈ ਜਿਹੜੀ ਉਹ ਮਿਲੀ ਹੈ ਤਕਰੀਬਨ ਮੈਨੂੰ 1:30 ਵਜੇ ਕਿ ਸਾਡੇ ਬਹੁਤ ਹੀ ਪਿਆਰੇ, ਬਹੁਤ ਹੀ ਦਿਲਦਾਰ, ਬਹੁਤ ਹੀ ਜ਼ਿੰਦਾ ਦਿਲ ਸਾਡੇ ਸਾਥੀ, ਸਾਡੇ ਵੱਡੇ ਭਰਾ MLA Gurpreet Gogi ਜੀ ਉਹ ਚਲਾਣਾ ਕਰ ਗਏ, ਸਾਨੂੰ ਛੱਡ ਗਏ ਤੇ ਅੱਜ ਹੁਣ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ ਹਾਂ। ਸਾਡਾ ਆਪਣਾ ਪਰਿਵਾਰ ਹੈ, ਸੋ ਬਹੁਤ ਦੁੱਖ ਹੋਇਆ ਇਹ ਖਬਰ ਸੁਣ ਕੇ।
ਸਰ, ਹਲੇ ਜਾਣਕਾਰੀ ਮਿਲ ਪਾਈ ਕੀ ਕਾਰਨ
ਅਰੋੜਾ ਸਾਹਿਬ, ਕਿੱਦਾਂ ਹੋਇਆ, ਕਿੱਦਾਂ ਸਾਰਾ
ਦੇਖੋ
ਕਾਰਨ ਕੀ ਕਾਰਨ ਹੈ?
ਮਾਮਲਾ? ਥੋੜਾ ਜਿਹਾ ਕਾਰਨ ਤਾਂ ਤੁਹਾਨੂੰ ਪਤਾ
ਦੇਖੋ ਦੇਖੋ ਇਹ ਨਹੀਂ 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 ਨਹੀਂ,
ਕਹਿੰਦੇ ਗੋਲੀ ਲੱਗੀ ਹੈ, ਪੁਲਿਸ ਦਾ ਕਹਿਣਾ ਹੈ ਕਿ ਸਿਰ ਦੇ ਵਿੱਚ ਗੋਲੀ ਲੱਗੀ ਹੈ।
ਪੁਲਿਸ ਨੇ ਦੱਸਿਆ ਕੁਛ ਵੀ ਕੀ ਕੀ ਗੋਲੀ?
ਹਾਂ, ਉਹ ਹਜੇ ਜਿਹੜਾ ਹੈ ਪੁਲਿਸ ਆਪਣੇ ਜਿਹੜੀ ਕਾਰਵਾਈ ਹੈ, ਇਨਵੈਸਟੀਗੇਸ਼ਨ ਉਹ ਕਰ ਰਹੀ ਹੈ। ਹਜੇ ਬੜਾ ਪ੍ਰੀ ਮੈਚੁਰ ਹੋਏਗਾ ਕੁਝ ਵੀ ਕਹਿਣਾ। ਸੋ ਮੈਂ ਤੁਹਾਨੂੰ ਵੀ ਸਿਰਫ ਇਹੀ ਬੇਨਤੀ ਕਰੂੰਗਾ ਕਿ ਇਹ ਬਾਅਦ ਦੀਆਂ ਗੱਲਾਂ ਨੇ, ਮੇਨ ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚਿਆ, ਸਾਡਾ ਆਪਣਾ ਪਰਿਵਾਰ ਜੀ।
ਕੋਈ ਪਰਿਵਾਰ ਨੇ
Thank you.
ਪ੍ਰਸ਼ਾਸਨ ਪੁਲਿਸ ਨਾਲ ਕੋਈ ਗੱਲਬਾਤ ਹੋਈ ਹੈ, ਕੋਈ ਦੱਸ ਪਾਏ ਕੁਝ?
ਗੱਲ ਕੀਤੀ ਸਰ? ਕੁਛ ਪਰਿਵਾਰ ਨੇ ਮੈਸੇਜ ਕੋਈ ਗੱਲ ਕੀਤੀ ਇੱਦਾਂ ਦੀ ਕੋਈ?
ਹਾਂ, ਹੋਈ ਹੈ ਜੀ ਹਜੇ। ਭਾਈ ਸਾਹਿਬ, ਤੁਸੀਂ ਪਲੀਜ਼ ਗੱਲ ਨੂੰ ਸਮਝੋ, ਮੀਡੀਆ ਇੰਪੋਰਟੈਂਟ ਨਹੀਂ ਹੈ, ਪਰਿਵਾਰ ਨੂੰ ਇਮੋਸ਼ਨਲੀ ਸੰਭਾਲਣਾ ਇੰਪੋਰਟੈਂਟ ਹੈ ਮੇਰੇ ਲਈ, ਠੀਕ ਹੈ ਨਾ ਜੀ?
ਨੀਚੇ ਕਰ ਲਓ।
ਸੋ ਇਸ ਕਰਕੇ ਅੱਜ ਪਰਿਵਾਰ ਨਾਲ ਉਹੀ ਭੈਣ ਜੀ ਉਹਨਾਂ ਨਾਲ, ਬੇਟੇ ਨਾਲ ਉਹੀ ਗੱਲਾਂ ਬਾਤਾਂ ਹੋਈਆਂ ਨੇ। ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਕੀ ਫੈਕਟ ਕੀ ਨੇ, ਰਿਐਲਿਟੀ ਕੀ ਹੈ, ਉਹ ਆ ਜਾਏਗੀ ਸਾਹਮਣੇ।
ਸਰ, ਪਰਿਵਾਰ ਨੇ ਕੁਝ ਦੱਸਿਆ, ਗੱਲਬਾਤ ਪਰਿਵਾਰ ਨੇ ਕੁਝ ਕੋਈ ਕਾਰਨ?
ਮੈਂ ਕੀ ਕਹਿ ਕੇ ਹਟਿਆ ਜੀ? ਮੈਂ ਕੀ ਕਹਿ ਕੇ ਹਟਿਆ ਜੀ?
ਚਲੋ, thank you ਜੀ, thank you, thank you Arora Sahib, thank you.
Thank you sir, thank you sir. ਚਲੋ।
ਬਸ ਬਸ ਬਸ।
ਉਹਨੇ ਸਾਡਾ ਇੱਕ ਭਰਾਵਾਂ ਵਰਗਾ ਦੋਸਤ ਚਲਿਆ ਗਿਆ। ਬਾਕੀ ਮੈਂ ਆ ਕੇ ਦੱਸਦਾ।
ਬੜਾ ਮਾੜਾ ਕੰਮ ਹੋਇਆ ਜੀ, ਸਾਡੇ MLA ਸਾਹਿਬ ਦੁਨੀਆ ਤੋਂ ਚਲੇ ਗਏ। ਮੈਂ ਸਮਝਦਾ ਸੀ ਕਿ ਉਹਨਾਂ ਨੂੰ ਇੱਕ ਸ਼ੌਂਕ ਸੀ ਆਪਦੇ ਆਹ ਗਨਸ ਰੱਖਣ ਦਾ ਅਤੇ ਐਂਟੀਕ ਗੱਡੀਆਂ ਰੱਖਣ ਦਾ। ਮੈਂ ਔਰ ਬਰਾੜ ਸਾਹਿਬ ਖੜ੍ਹੇ ਸੀ, ਉਹਨਾਂ ਦੇ ਬੜੇ ਪੁਰਾਣੇ ਦੋਸਤ ਆ, ਕੌਂਸਲਰ ਵੀ ਰਹੇ ਨੇ ਮੇਰੇ ਨਾਲ 10 ਸਾਲ ਉਹ। ਅਤੇ ਜਦੋਂ ਪਤਾ ਲੱਗਿਆ ਰਾਤ ਨੂੰ ਮੈਨੂੰ ਤਾਂ 2 ਵਜੇ ਰਮਨਦੀਪ ਸਿੰਘ ਭੁੱਲਰ SP ਸਾਹਿਬ ਨੂੰ ਮੈਂ ਫੋਨ ਕੀਤਾ, ਉਹ ਤੋਂ ਕਨਫਰਮ ਕੀਤਾ। ਬੜਾ ਮਾੜਾ ਕੰਮ ਹੋਇਆ ਜੀ, ਰਿਵਾਲਵਰ ਨੂੰ ਹੀ ਠੀਕ ਪਤਾ ਨਹੀਂ ਸਾਫ਼ ਕਰਦੇ ਸੀ, ਉਹਦੇ ਨਾਲ ਹੀ ਗੋਲੀ ਚੱਲ ਕੇ ਉਹਨਾਂ ਦੀ ਮੰਦਭਾਗੀ ਮੌਤ ਹੋਈ ਹੈ।
ਤੇ ਸਰ, ਕਹਿੰਦੇ ਵੀ ਲਾਸਟ ਗੱਲ ਵੀ ਤੁਹਾਡੇ ਨਾਲ ਹੋਈ ਹੈ, ਕੋਈ ਗੱਲਬਾਤ ਵੀ ਸ਼ੇਅਰ ਕੀਤੀ ਹੋਈ?
ਨਹੀਂ ਜੀ, ਬਾਕੀ ਸਭ ਠੀਕ ਸੀ, ਨੋਰਮਲ ਜਿਵੇਂ ਗੱਲਾਂ ਕਰਦੇ ਆ ਉਹੀ ਗੱਲਾਂ ਕਰਦੇ ਸੀ ਜੀ, ਖੁਸ਼ ਸੀਗੇ ਬਿਲਕੁਲ।
ਸਰ, ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਸਰ, ਕਿੱਦਾਂ?
ਮੈਨੂੰ ਤਾਂ ਜੀ ਆਹ 2 ਕੁ ਵਜੇ ਪਤਾ ਲੱਗਿਆ ਜੀ, ਰਾਤ ਦੇ 1:30 2 ਵਜੇ ਪਤਾ ਲੱਗਿਆ।
ਪਰਿਵਾਰ ਦੇ ਵਿੱਚ ਆਏ, ਦੁੱਖ ਸਾਂਝਾ ਕੀਤਾ, ਲੱਗਦਾ ਕੋਈ ਪਰਿਵਾਰ?
ਬਹੁਤ ਸਾਰੇ ਜੀ, ਸਮਝ ਨਹੀਂ ਆ ਰਿਹਾ ਕਿਸੇ ਨੂੰ, ਕਿਉਂਕਿ ਭੈਣ ਜੀ 10 ਵਜੇ ਹੱਸਦੇ ਖੇਡਦੇ ਉਹਨਾਂ ਦੇ ਵਾਈਫ ਗਏ ਨੇ, ਉਹ ਕਹਿੰਦੇ ਵੀ ਮੈਂ ਖਬਰਾਂ ਹੀ ਦੇਖਣੀਆਂ ਨੇ।
ਹੂੰ
ਉਹ ਕਹਿੰਦੇ ਮੈਂ ਕੌਣ ਬਣੇਗਾ ਕਰੋੜਪਤੀ ਦੇਖਣਾ, ਆਪਦੇ ਕਮਰੇ 'ਚ ਆ ਕੇ ਇੱਧਰ ਦੇਖਣ ਲੱਗ ਗਏ ਬੇਟੀ ਦੇ ਕਮਰੇ 'ਚ, ਅਤੇ ਇੱਧਰ ਉਹ ਆਪਣੀਆਂ ਖਬਰਾਂ ਦੇਖਣ ਲੱਗ ਗਏ।
ਹੂੰ
ਇੰਨੇ ਦੇ ਵਿੱਚ ਹੀ ਜਾਨੂੰ ਰੋਟੀ ਬਣਾਉਣ ਲੜ ਗਿਆ ਲੜਕਾ, ਰੋਟੀ ਲਾ ਕੇ ਵਾਪਸ ਆਇਆ ਜਾਨੂੰ ਡੈਥ ਹੋ ਚੁੱਕੀ ਸੀ।
ਸਰ, ਜਿਹੜਾ ਫਾਇਰ ਹੋਇਆ, ਜਿਹੜਾ ਲਾਇਸੈਂਸੀ ਅਸਲਾ ਸੀਗਾ ਜੀ ਉਹ ਆਪਣਾ?
ਹਾਂਜੀ, ਲਾਇਸੈਂਸੀ ਅਸਲਾ ਸੀ ਉਹ। ਅਸਲੇ ਦਾ ਅਤੇ ਐਂਟੀਕ ਕਾਰਾਂ ਦਾ ਉਹਨਾਂ ਨੂੰ ਬੜਾ ਸ਼ੌਂਕ ਸੀ। ਇਹ ਅਸਲਾ ਇੱਕ ਉਹਨਾਂ ਦਾ ਛੋਟਾ ਜਿਹਾ ਰਿਵਾਲਵਰ ਆ, ਸਾਰਿਆਂ ਨੂੰ ਟੈਚੀ ਚੋਂ ਕੱਢ ਕੇ ਆਮ ਹੀ ਦਿਖਾਉਂਦੇ ਹੁੰਦੇ ਸੀ ਵੀ ਮੇਰਾ ਬਹੁਤ ਵਧੀਆ ਅਸਲਾ। ਮੈਂ ਇੱਕ ਦੋ ਵਾਰ ਉਹਨਾਂ ਨੂੰ ਹੱਸਦਾ ਸੀ ਮੈਨੂੰ ਦੇ ਦੇ ਛੋਟਾ ਜਿਹਾ, ਪਰ ਉਹੀ ਅਸਲਾ ਉਹਨਾਂ ਨੂੰ ਲੈ ਬੈਠਾ ਠੀਕ ਕਰਦਾ।
ਤੇ ਲੱਗਦਾ ਸਰ, ਜਿੱਦਾਂ ਗੱਡੀਆਂ ਦੇ ਵੀ ਬਹੁਤ ਵੱਡੇ ਸ਼ੌਕੀਨ ਸੀ, ਅਸਲੇ ਦੇ ਵੀ ਬੜੇ ਸ਼ੌਕੀਨ ਸੀ।
ਬਹੁਤ ਸ਼ੌਕੀਨ ਇਨਸਾਨ ਸੀ ਜੀ, ਅਸਲੇ ਦੇ ਵੀ ਅਤੇ ਐਂਟੀਕ ਕਾਰਾਂ ਦੇ ਵੀ ਬੜੇ ਸ਼ੌਕੀਨ ਸੀ।
ਹੂੰ
ਬਸ ਆਰਾਮ ਨਾਲ ਬੈਠੇ ਇਹੋ ਜਿਹੀਆਂ ਆਪਦੀ ਜ਼ਿੰਦਗੀ 'ਚ ਮਸਤ ਰਹਿੰਦੇ ਸੀ। ਪਰਿਵਾਰ ਲਈ ਇੱਕ ਸਿਆਸਤਦਾਨ ਆਪਾਂ ਕਹਿ ਦਿੰਦੇ ਹਾਂ, ਥੋੜ੍ਹਾ ਸਮਾਂ ਵੀ ਘੱਟ ਹੁੰਦਾ ਸੀ। ਹੁਣ ਵਾਈਫ ਵੀ ਮਿਲ ਕੇ ਗਏ ਨੇ, ਪਰ ਉਹ ਤਾਂ ਆਪਦੇ ਘਰੇ ਹੀ ਰਹਿੰਦੇ ਸੀ, ਉਹਨਾਂ ਦਾ ਦਫ਼ਤਰ ਵੀ ਘਰੇ ਹੀ ਸੀ।
ਹੂੰ
ਮੈਂ ਸ਼ਾਮ ਨੂੰ ਵੀ ਹੋ ਕੇ ਗਿਆ, ਬਰਾੜ ਸਾਹਿਬ ਨਾਲ ਪਰਸੋਂ ਵੀ ਹੋ ਕੇ ਗਿਆ, ਕੱਲ੍ਹ ਵੀ ਹੋ ਕੇ ਗਿਆ, ਔਰ ਅਸੀਂ ਰੋਜ਼ ਮਿਲਦੇ ਰਹਿੰਦੇ ਸੀ।
ਅੱਛਾ ਸਰ, ਕੁਛ ਕਾਰਨ ਪਤਾ ਲੱਗਿਆ ਵੀ ਗੋਲੀ ਚੱਲੀ ਕਿੱਦਾਂ, ਵੀ ਕਿੱਦਾਂ ਇਸ?
ਕੁਛ ਨਹੀਂ, ਠੀਕ ਠੂਕ ਸਾਫ਼ ਸੂਫ ਕਰਦੇ ਸੀ ਜੀ, ਬਸ ਉਹਦੇ ਨਾਲ ਹੀ ਲੱਗ ਗਈ। ਛੋਟਾ ਜਿਹਾ ਸੀ ਰਿਵਾਲਵਰ, ਇੰਨਾ ਕੁ ਰਿਵਾਲਵਰ ਸੀ ਉਹ।
ਠੀਕ ਹੈ। ਤੇ ਸਰ, ਅਕਾਲੀ ਦਲ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਪਾਰਟੀ ਪ੍ਰਧਾਨ ਸਾਡੇ ਸੁਖਬੀਰ ਸਿੰਘ ਬਾਦਲ ਜੀ, ਮੈਂ ਮਜੀਠੀਆ ਸਾਹਿਬ ਨਾਲ ਵੀ ਹੁਣੀ ਗੱਲ ਕੀਤੀ ਹੈ, ਉਹਨਾਂ ਦੇ ਵੀ ਕਾਫੀ ਦੋਸਤਾਨਾ ਸੰਬੰਧ ਸੀ ਮਜੀਠੀਆ ਸਾਹਿਬ ਨਾਲ, ਕਿਉਂਕਿ ਉਹਨਾਂ ਦੇ ਪਾਰਟੀਬਾਜ਼ੀ ਤੋਂ ਉੱਠ ਕੇ ਸਾਰਿਆਂ ਨਾਲ ਬੜੇ ਚੰਗੇ ਰਿਸ਼ਤੇ ਸੀਗੇ। ਉਹਨਾਂ ਨੇ ਵੀ ਬਹੁਤ ਗਹਿਰਾ ਅਫਸੋਸ ਪ੍ਰਗਟ ਕੀਤਾ ਔਰ ਮੈਨੂੰ ਸਪੈਸ਼ਲੀ ਤੌਰ ਤੇ ਭੇਜਿਆ। ਉਹਨਾਂ ਨੇ ਨਿਊਜ਼ ਦੇਖੀ ਹੈ। ਮੈਂ ਮਜੀਠੀਆ ਸਾਹਿਬ ਵੱਲੋਂ ਵੀ ਬਹੁਤ ਅਫਸੋਸ ਪ੍ਰਗਟ ਕਰਕੇ ਚੱਲਿਆ, ਆਉਣਾ ਵੀ ਉਹਨਾਂ ਨੇ ਕੱਲ੍ਹ।
ਸਰ, ਕੋਈ ਪਰਿਵਾਰ ਨਾਲ ਸਾਂਝੀ ਹੋਈ ਗੱਲ ਵੀ ਸੰਸਕਾਰ ਵੀ ਕਦੋਂ ਕੀਤਾ?
ਹਾਂ, ਇਹ ਸਵੇਰੇ ਬੇਟੀ ਆ ਰਹੀ ਹੈ ਹਜੇ ਨਾ, ਬੇਟੀ ਮੌਲਾਨਾ ਪੜ੍ਹਦੇ ਨੇ, MD ਕਰਦੇ ਨੇ, ਉਹ ਆ ਰਹੇ ਨੇ, ਉਹ ਤੋਂ ਬਾਅਦ ਸਲਾਹ ਕਰਕੇ ਸਵੇਰੇ ਦੱਸ ਦੇਣਗੇ, ਸ਼ਾਇਦ ਕੱਲ੍ਹ ਦੁਪਹਿਰ ਦਾ ਰੱਖਾਂਗੇ।
ਠੀਕ ਹੈ, thank you.
ਬਹੁਤ ਮਾੜੀ ਖਬਰ ਮਿਲੀ, ਸਾਡਾ ਭਰਾ MLA Gogi ਦੇ ਗੋਲੀ ਲੱਗਣ ਨਾਲ ਜਿਹੜੀ ਅਚਾਨਕ ਗੋਲੀ ਚੱਲੀ ਹੈ, ਇਹੀ ਪਤਾ ਲੱਗਾ ਜੇ ਮੈਂ ਵੀ ਆਏ ਹੀ ਆ ਜੇ, ਪਰ ਬਹੁਤ ਮਾੜਾ, ਬਹੁਤ ਮਾੜਾ।
ਕਹਿ ਸਕਦੇ ਪਾਰਟੀ ਨੂੰ ਇੱਕ ਵੱਡਾ ਘਾਟਾ ਹੋਇਆ।
ਬਹੁਤ ਵੱਡਾ ਘਾਟਾ ਹੈ, ਸਾਨੂੰ ਬੜਾ ਵੱਡਾ ਘਾਟਾ ਲੁਧਿਆਣੇ ਵਾਸੀਆਂ ਨੂੰ। ਸਾਡਾ ਭਰਾ ਸੀ ਵੱਡਾ ਔਰ ਅਸੀਂ ਤਾਂ ਬਹੁਤ ਕੁਝ ਸਿੱਖਦੇ ਸੀ ਨਾ, ਬਹੁਤ ਨੌਲੇਜ ਸੀ, ਬਹੁਤ ਮਾੜਾ ਹੋਇਆ।
ਸਰ, ਕਿੰਨੇ ਕੁ ਵਜੇ ਤੁਹਾਨੂੰ ਇਤਲਾਹ ਮਿਲੀ ਤੇ ਕੀ?
ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ, ਲੋਕਾਂ ਦੇ ਫੋਨ ਆਏ, ਕਾਫੀ ਲੋਕਾਂ ਦੇ ਫੋਨ ਆ ਗਏ।
ਸਰ, ਕੀ ਕਾਰਨ ਕੀ ਰਹੇ ਨੇ?
ਪਤਾ ਨਹੀਂ ਵੀਰੇ, ਮੈਂ ਜਾ ਰਿਹਾ, ਪਰਿਵਾਰ ਅਚਾਨਕ ਡਿੱਗੀ, ਕੋਈ ਪਿਸਤੌਲ ਡਿੱਗੀ, ਗੋਲੀ ਚੱਲ ਸਕਦੀ।
ਇਸ ਵੇਲੇ ਦੀ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਪ ਵਿਧਾਇਕ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਲੁਧਿਆਣਾ ਪੱਛਮੀ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਦੀ ਦੇਰ ਰਾਤ ਗੋਲੀ ਲੱਗਣ ਕਾਰਨ ਮੌਤ ਹੋਈ ਹੈ। ਤੇ ਉੱਥੇ ਹੀ ਦੱਸ ਦਈਏ ਕਿ ਵਿਧਾਇਕ ਦੇ ਪਰਿਵਾਰਾਂ ਦਾ ਦਾਅਵਾ ਹੈ ਕਿ ਗਲਤੀ ਦੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਸਿਰ ਵਿੱਚ ਗੋਲੀ ਮਾਰ ਲਈ ਹੈ। ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਲੁਧਿਆਣਾ ਪੱਛਮੀ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਦੀ ਸ਼ੁੱਕਰਵਾਰ ਦੇਰ ਰਾਤ ਗੋਲੀ ਲੱਗਣ ਕਾਰਨ ਮੌਤ ਹੋਈ ਹੈ। ਤਾਂ ਦੱਸ ਦਈਏ ਕਿ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ deputy commissioner of police Jaskaran Singh Teja ਨੇ ਕਿਹਾ ਹੈ, ਉਹਨਾਂ ਨੇ ਗਲਤੀ ਨਾਲ ਆਪਣੇ ਆਪ ਨੂੰ ਗੋਲੀ ਮਾਰ ਜੋ ਉਹਨਾਂ ਸਿਰ ਵਿੱਚ ਜਾ ਲੱਗੀ ਹੈ ਤੇ ਉਹਨਾਂ ਨੂੰ ਤੁਰੰਤ DMC ਹਸਪਤਾਲ ਲਿਜਾਇਆ ਗਿਆ ਹੈ, ਜਿੱਥੇ ਕਿ ਡਾਕਟਰਾਂ ਦੇ ਵੱਲੋਂ ਵਿਧਾਇਕ ਗੁਰਪ੍ਰੀਤ ਗੋਗੀ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਉੱਥੇ ਹੀ ਉਹਨਾਂ ਦੀ ਮ੍ਰਿਤਕ ਦੇਹ ਨੂੰ DMC ਹਸਪਤਾਲ ਦੇ